वो कहने लगा गंगा जी को कि वो मेरा शंख तो चोरी हो गया।
ਸੈਣੀ ਸਾਹਿਬ, ਮੈਂ ਬੇਨਤੀ ਕਰਦਾ ਕਿ ਸਾਲਾਂ ਤੋਂ ਲੈ ਕੇ ਅੱਜ ਪੰਜਾਬ ਦੇ ਜੋ ਸਕੱਤਰ ਤੱਕ ਦੇ ਅਹੁਦੇ ਬਣਾਏ ਨੇ ਤੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਇੰਨੀ
ਸਭ ਤੋਂ ਬੜੀ ਮੇਰੇ ਲਈ ਗੱਲ ਹੈ ਕਿ ਅੱਜ ਇੰਨੀ ਠੰਡ ਹੋ ਰਹੀ ਸੀ, ਪੂਰਾ ਦਾ ਪੂਰਾ ਵਾਤਾਵਰਣ ਇੰਨੀ ਠੰਡ ਦੇ ਵਿੱਚ ਜੰਮਿਆ ਸੀ।
ਦੇਖਦੇ ਹੋਏ ਮੈਂ ਬੇਨਤੀ ਕਰੂੰਗਾ।
ਮਨਰੇਗਾ ਦੀ ਨਵੀਂ ਨੀਤੀ ਦਾ ਸਰਕਾਰ ਜਿਹੜੀ ਹੈ ਉਹ ਵਿਰੋਧ ਕਰ ਰਹੀ ਹੈ। ਉਹ ਕਹਿੰਦੇ ਇਸ ਦੇ ਨਾਲ ਗਰੀਬਾਂ ਦੇ ਹੱਕ ਮਾਰੇ ਜਾਣਗੇ। ਨਾਂ ਦੇ ਉੱਪਰ ਵੀ ਉਹਨਾਂ ਨੇ ਇਤਰਾਜ਼ ਜਤਾਇਆ, ਕਹਿੰਦੇ ਜੇ ਬਾਅਦ ਦੇ ਵਿੱਚ ਘੁਟਾਲਾ ਹੋ ਗਿਆ ਤੇ ਫਿਰ ਸ਼੍ਰੀ ਰਾਮ ਜੀ ਦੀ ਬੇਅਦਬੀ ਵੀ ਹੋਏਗੀ ਇਸ ਦੇ ਨਾਲ। ਕਿੱਦਾਂ ਦੇਖਦੇ ਹੋ ਤੁਸੀਂ?
देखिए, क्योंकि जो इसका मनरेगा का नाम रखा है विकसित भारत जी राम जी, क्योंकि मनरेगा पीछे भी इसका नाम चेंज कांग्रेस पार्टी ने कराया था। और मैं ये कहना चाहता हूं कि कांग्रेस पार्टी में मनरेगा के नाम के ऊपर जो भ्रष्टाचार होता था, लोगों तक वो सुविधा नहीं पहुंचती थी, अब उसको स्मूथली किया है। पहले सौ दिन के रोजगार की गारंटी थी, अब एक सौ पच्चीस दिन के रोजगार की गारंटी है। और इसको कई अन्य विकास कार्यों के ऊपर भी इस पैसे को खर्च किया जाएगा, ताकि गांव के अंदर ग्राम पंचायत उसके ऊपर विचार करके कहाँ पैसे को खर्च करना है, उस पैसे को ग्राम सभा में बैठ करके चर्चा करके उसको खर्च कर सकते हैं। इसका लाभ आम व्यक्ति को मिलेगा, परंतु कांग्रेस को लाभ नहीं मिलेगा। कांग्रेस क्योंकि गुमराह करने का काम कर रही है।
ਮਾਨ ਸਰਕਾਰ ਨੇ, ਸੈਣੀ ਸਾਹਿਬ,
कौन?
देखिए, इनके पास तो वायदे तो उन्होंने काफी किए। वायदे तो इन्होंने ये भी कहा था कि हजार रुपये महिलाओं को देंगे। इन्होंने ये भी कहा था कि पच्चीस सौ रुपये बुजुर्गों को पेंशन देंगे।
ਸਰ, ਸਾਹਮਣੇ ਦੇਖ ਕੇ।
जब नहीं है तो वायदे क्या करेंगे? हम जो बात बोल रहे हैं उसको पूरा करेंगे। मैंने कहा है, हम बहनों से वायदा किया था कि हम इक्कीस सौ रुपये देंगे, हम दे रहे हैं, देना शुरू कर दिया। हमने ये कहा था कि आपको पाँच सौ रुपये का गैस का सिलेंडर मिलेगा, बाकी का पैसा हम देंगे, हम दे रहे हैं। हमने ये कहा था कि किसान की पूरी की पूरी फसल एम एस पी पर खरीदेंगे, हम खरीद रहे हैं। हमने ये कहा था कि किसान की अगर फसल का खराबा होगा उसका मुआवजा देंगे, हम दे रहे हैं। साथियों, हमने हर वर्ग के लिए हर वर्ग के लिए हमारी सरकार काम कर रही है।
ਮੇਰਾ ਇਹ ਮੂੰਹ ਆ ਰਿਹਾ, ਮੂੰਹ ਦੇਖ ਇੱਧਰ, ਇਹ ਮੂੰਹ ਕਰ ਰਿਹਾ।
ਹੋਰ ਯਾਰ, ਸਾਈਡ ਹੀ ਨਹੀਂ। ਛੋਟੇ ਨੇ।
आज देखिए, कैमरा पे आदमी सत्ता से बाहर हो जाता है ना, फिर एक जो कहावत है, कहा आवा चुक्की दोमणी गावा आल पताल, ये आल पताल गए।
ਸਭ ਨਸ਼ੇ ਤੋਂ ਲੈ ਕੇ ਪੰਜਾਬ 'ਚ ਕਾਫੀ ਨਸ਼ਾ, ਤੁਸੀਂ ਕਿਹਾ ਨਸ਼ਾ ਪੰਜਾਬ ਹਰਿਆਣਾ 'ਚ ਨਹੀਂ ਹੈ।
ਵਿਕਾਸ ਜੀ, ਅੱਜ ਵਰਕਰ ਮਿਲਣੀ ਹੋਈ ਹੈ ਤੇ ਖਾਸ ਕਰਕੇ ਨਾਇਬ ਸਿੰਘ ਸੈਣੀ ਇੱਥੇ ਪਹੁੰਚੇ ਆ, ਤੁਹਾਡੇ ਆਨਰ ਵਿੱਚ ਕੀ ਕਹਿਣਾ ਚਾਹੁੰਦੇ?
ਅ, ਸੈਣੀ ਸਾਹਿਬ ਜੋ ਸਾਡੇ ਹਲਕਾ ਘਨੌਰ ਦੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦਾ ਮਿਲਣੀ ਸਮਾਰੋਹ ਸੀ, ਉਹ 'ਚ ਵਿਸ਼ੇਸ਼ ਤੌਰ ਤੇ ਆਪਣਾ ਆਸ਼ੀਰਵਾਦ ਦੇਣ ਹੈ ਜਿਹੜਾ ਉਹ ਆਏ ਸੀ। ਮੈਂ ਸੈਣੀ ਸਾਹਿਬ ਦਾ, ਸਾਡੀ ਸਮੁੱਚੀ ਲੀਡਰਸ਼ਿਪ ਦਾ ਮੈਂ ਧੰਨਵਾਦ ਕਰਦਾ ਜਿਹੜੇ ਅੱਜ ਇੱਥੇ ਪਹੁੰਚੇ। ਤੇ ਤੁਸੀਂ ਦੇਖ ਸਕਦੇ ਹੋ ਇੰਨੀ ਠੰਡ ਦੇ ਵਿੱਚ ਐਡੀ ਵੱਡੀ ਗਿਣਤੀ 'ਚ ਜੋ ਸਾਡੇ ਕਾਰਜਕਰਤਾ ਪਹੁੰਚੇ ਨੇ, ਪਹੁੰਚ ਕੇ ਉਹਨਾਂ ਨੇ ਰਾਜਨੀਤੀ ਦੇ ਵਿੱਚ ਮੈਂ ਸੋਚ ਕਹੂੰਗਾ ਵੀ ਇੱਕ ਗਰਮਾਹਟ ਹੈ ਜਿਹੜੀ ਉਹ ਪੈਦਾ ਕਰਤੀ। ਬੜਾ ਉਤਸ਼ਾਹ ਸੀ ਸਾਡੇ ਵਰਕਰਾਂ ਦੇ ਵਿੱਚ। ਇਹੀ ਜਿਹੜਾ ਵਰਕਰਾਂ ਦਾ ਉਤਸ਼ਾਹ ਹੈ, ਜੋਸ਼ ਹੈ, ਦੋ ਹਜ਼ਾਰ ਸਤਾਈ ਦੇ ਵਿੱਚ ਜਿੱਥੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਪਰਚਮ ਲਹਿਰਾਏਗਾ, ਘਨੌਰ ਦੇ ਵਿੱਚ ਵੀ ਤਾਂ ਜਿਹੜਾ ਕਮਲ ਦਾ ਫੁੱਲ ਹੈ ਉਹ ਖਿਲੇਗਾ।
ਤੇ
ਵਿਕਾਸ, ਜਿਹੜਾ ਹਜ਼ਾਰਾਂ ਦਾ ਠਾਠਾ ਮਾਰਦਾ ਇਕੱਠ ਹੈ, ਕਿਆ
ਇਹ ਵਰਕਰਾਂ ਦਾ ਪਿਆਰ ਹੈ ਜੀ। ਇਹ ਸਾਰੇ ਮੇਰਾ ਪਰਿਵਾਰਕ ਮੈਂਬਰ ਨੇ, ਪਰਿਵਾਰ ਦੇ ਮੈਂਬਰ ਨੇ, ਉਹਨਾਂ ਦਾ ਪਿਆਰ ਹੈ ਜੋ ਐਡੀ ਵੱਡੀ ਗਿਣਤੀ 'ਚ ਮੈਂ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਵੀ ਮੈਂ ਸਾਰੇ ਵਰਕਰਾਂ ਨੂੰ ਝੁੱਕ ਕੇ ਮੈਂ ਉਹਨਾਂ ਨੂੰ ਪ੍ਰਣਾਮ ਕਰਦਾ, ਉਹਨਾਂ ਨੂੰ ਨਮਨ ਕਰਦਾ ਜੋ ਸਾਡੀ ਰੀੜ੍ਹ ਦੀ ਹੱਡੀ ਨੇ। ਉਹਨਾਂ ਦੀ ਬਦੌਲਤ ਹੀ ਹੈ ਜਿਹੜਾ ਜਿਹੜਾ ਇਹ ਸਾਰਾ ਇਕੱਠ ਹੈ ਜੋ ਮਿਲਣੀ ਸਮਾਰੋਹ ਹੈ ਸੰਭਵ ਹੋਇਆ।
ਪੰਜਾਬ ਸਰਕਾਰ ਉੱਤੇ ਕਾਫੀ ਤੰਜ ਕੱਸੇ ਗਏ, ਇਸ ਚੀਜ਼ ਨੂੰ ਦੋ ਹਜ਼ਾਰ ਸਤਾਈ ਦੇ ਲਈ ਕਿੱਦਾਂ ਦੇਖਦੇ ਹੋ ਭਾਈ?
ਦੇਖੋ, ਸੈਣੀ ਸਾਹਿਬ ਨੇ ਜੋ ਪੰਜਾਬ ਦੇ ਹਾਲਾਤ, ਪੰਜਾਬ ਸਰਕਾਰ ਦੇ ਹਾਲਾਤ ਚੱਲ ਰਹੇ ਨੇ, ਉਹੀ ਗੱਲਾਂ ਰੱਖੀਆਂ ਨੇ। ਜੋ ਜੋ ਸੈਣੀ ਸਾਹਿਬ ਨੇ ਕਿਹਾ ਹੈ, ਜੋ ਪੰਜਾਬ ਦੇ ਚੱਲ ਰਹੇ ਨੇ, ਤੁਸੀਂ ਮੈਨੂੰ ਦੱਸੋ ਕਿ ਕੋਈ ਜੋ ਜਿੱਦਾਂ ਦਾ ਸੈਣੀ ਸਾਹਿਬ ਨੇ ਕਿਹਾ ਕਿ ਪੰਜ ਵਜੇ ਪੰਜਾਬ ਦੇ ਮੁੱਖ ਮੰਤਰੀ ਦਰਵਾਜ਼ਾ ਬੰਦ ਕਰ ਲੈਂਦੇ ਨੇ, ਤੁਸੀਂ ਦੱਸੋ ਜਿੰਨੇ ਖੜੇ ਨੇ ਦੱਸੋ ਵੀ ਝੂਠ ਹੈ ਇਹ। ਸੈਣੀ ਸਾਹਿਬ ਨੂੰ ਕੋਈ ਬਾਰਾਂ ਵਜੇ ਵੀ ਰਾਤ ਨੂੰ ਮਿਲਣ ਜਾਂਦਾ ਹੈ, ਰਾਤ ਨੂੰ ਬਾਰਾਂ ਵਜੇ ਵੀ, ਤਾਂ ਬਾਰਾਂ ਵਜੇ ਵੀ ਮਿਲਦੇ ਨੇ ਉਹ।
ਤੇ ਕੀ ਕਹਿਣਾ
ਸਾਡੇ ਵਾਲੇ ਮੁੱਖ ਮੰਤਰੀ ਸਾਹਿਬ ਰਾਤ ਨੂੰ ਦਰਵਾਜ਼ਾ ਬੰਦ ਕਰਕੇ, ਤੁਹਾਨੂੰ ਪਤਾ ਹੀ ਹੈ।
ਤੇ ਕੀ ਕਹਿਣਾ ਚਾਹੁੰਦੇ ਹੋ ਅਹ, ਦੋ ਹਜ਼ਾਰ ਸਤਾਈ ਦੇ ਲਈ ਘਨੌਰ ਹਲਕੇ ਬਾਰੇ?
ਹਲਕੇ ਘਨੌਰ ਦੇ ਵਿੱਚ ਪੂਰੀ ਤਿਆਰੀ ਹੈ ਵਰਕਰਾਂ ਦੀ, ਪੂਰੇ ਤਕੜੇ ਹੋ ਕੇ ਅਸੀਂ ਜਿਹੜਾ ਚੁਣਾਵ ਹੈ ਉਹ ਲੜਾਂਗੇ।
ਵਿਕਾਸ ਜੀ, ਹੁਣ ਇਹ ਠਾਠਾ ਮਾਰਦੇ ਇਕੱਠ ਦੇ ਵਿੱਚ ਅਸੀਂ ਇਹ ਸਮਝੀਏ ਕਿ ਹੁਣ ਦੋ ਹਜ਼ਾਰ ਸਤਾਈ ਦਾ ਇੱਥੋਂ ਦੀ ਜਿਹੜਾ ਬਿਗੁਲ ਸਟਾਰਟ ਹੋ ਚੁੱਕਿਆ ਹੈ?
ਜੀ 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 ਬਿਲਕੁਲ ਬਿਲਕੁਲ।
ਕੀ ਕਹਿਣਾ ਚਾਹੋਗੇ ਹੋਰ?
ਦੇਖੋ, ਵਰਕਰਾਂ ਦਾ ਜੋਸ਼ ਤੁ- ਅ, ਤੁਸੀਂ ਦੇਖ ਸਕਦੇ ਹੋ ਇੰਨੀ ਠੰਡ ਦੇ ਵਿੱਚ ਉਤਸ਼ਾਹ ਵਰਕਰਾਂ ਦਾ।
ਦੋ ਹਜ਼ਾਰ ਛੱਬੀ ਜਿਹੜਾ ਨਵਾਂ ਸਾਲ ਸਾਡਾ ਚੜ੍ਹਿਆ ਤੇ ਚੋਣਾਂ ਦੇ ਵਿੱਚ ਵੀ ਸਾਲ ਹੀ ਰਹਿ ਗਿਆ ਸੀ, ਤਾਂ ਅ, ਮੈਂ ਸੈਣੀ ਸਾਹਿਬ ਨੂੰ ਤਿੰਨ ਚਾਰ ਵਾਰ ਮੈਂ ਮਿਲਿਆ ਸੀ। ਇੱਕ ਵਾਰ ਤਾਂ ਸ਼ਰਮਾ ਜੀ ਵੀ ਉੱਥੇ ਮੈਨੂੰ ਮਿਲੇ ਸੀਐਮ ਹਾਊਸ। ਤਾਂ ਮੈਂ ਸੈਣੀ ਸਾਹਿਬ ਨੂੰ ਬੇਨਤੀ ਕਰੀ ਕਿ ਮੈਂ ਤਾਂ ਤੁਹਾਨੂੰ ਤਿੰਨ ਚਾਰ ਵਾਰ ਮਿਲਿਆ, ਵੀ ਸਾਡੇ ਹਲਕੇ ਦੇ ਜੋ ਵਰਕਰ ਨੇ, ਜੋ ਸਾਡੇ ਭੈਣ ਭਰਾ ਨੇ, ਉਹ ਤੁਹਾਨੂੰ ਮਿਲਣਾ ਚਾਹੁੰਦੇ ਨੇ। ਤਾਂ ਸੈਣੀ ਸਾਹਿਬ ਕਹਿੰਦੇ, "ਭਾਈ ਲੈ ਆ ਇਨਕੋ, ਬੱਸ ਭਰ ਕੇ ਲੈ ਆ।" ਮੈਂ ਕਿਹਾ ਜੀ, ਬੱਸ ਭਰ ਕੇ ਤਾਂ ਚਾਲੀਸ ਪਚਾਸ ਲੋਕ ਆਏਂਗੇ, ਮੈਂ ਤਾਂ ਪੂਰੇ ਹਲਕੇ ਦੇ ਜੋ ਸਾਡੇ ਬੂਥ ਦੇ ਜਿਹੜੇ ਕਾਰਜਕਰਤਾ ਨੇ, ਉਹ ਸਾਰੇ ਤੁਹਾਡੇ ਨਾਲ ਮਿਲਾਣੇ ਨੇ। ਫਿਰ ਉਹਨਾਂ ਨੇ ਸਾਨੂੰ ਟਾਈਮ ਦਿੱਤਾ, ਤਾਂ ਅੱਜ ਇਹ ਜਿਹੜਾ ਵਰਕਰ ਮਿਲਣੀ ਸਮਾਰੋਹ ਹੈ, ਉਹ ਅੱਜ ਸਾਡਾ ਇਹ ਜਿਹੜਾ ਸੰਭਵ ਹੋ ਸਕਿਆ।
ਤਾਂ ਮਤਲਬ ਇੰਨੀ ਠੰਡ ਵਿੱਚ ਗਰਮਾਹਟ ਦਾ ਮਾਹੌਲ ਬਣ ਗਿਆ, ਚੁਣਾਵੀ ਗਰਮਾਹਟ।
ਬਿਲਕੁਲ ਜੀ, ਬਿਲਕੁਲ।
Thank you.